ਇੱਕ ਦਿਨ ਆਪਣੀ ਮੌਜ ਵਿੱਚ ਬੈਠੇ ਹੋਏ ਬਾਬਾ ਸ਼੍ਰੀ ਚੰਦ ਜੀ ਨੇ ਆਪਣੇ ਸੇਵਕ ਕਮਲੀਏ ਨੂੰ ਕਿਹਾ ਕਿ ਅੰਮ੍ਰਿਤਸਰ ਜਾ ਕੇ ਸ੍ਰੀ ਗੁਰੂ ਅਰਜਨ ਦੇਵ ਜੀ ਤੋਂ 500 ਰੁਪਈਆ ਸਾਡੀ ਭੇਟਾ, ਜੋ ਆਪ ਜੀ ਹਰ ਸਾਲ ਪਿੱਛੋਂ ਸਾਨੂੰ ਦਿੰਦੇ ਹੋ, ਅਤੇ 500 ਰੁਪਈਆ ਸ੍ਰੀ ਹਰਗੋਬਿੰਦ ਸਾਹਿਬ ਜੀ ਦੇ ਵਿਆਹ ਦੀ ਖੁਸ਼ੀ ਦਾ ਅਤੇ ਇੱਕ ਚੰਗਾ ਘੋੜਾ ਲੈ ਕੇ ਛੇਤੀ ਆਵੋ। ਜਦ ਭਾਈ ਕਮਲੀਆ ਜੀ ਨੇ ਅੰਮ੍ਰਿਤਸਰ ਆਣ ਕੇ ਬਾਬਾ ਜੀ ਦਾ ਇਹ ਸੁਨੇਹਾ ਦਿੱਤਾ ਤਾਂ ਗੁਰੂ ਅਰਜਨ ਪਾਤਸ਼ਾਹ ਜੀ ਨੇ ਤੁਰੰਤ ਹੀ 1000 ਰੁਪਈਆ ਅਤੇ ਇੱਕ ਚੰਗਾ ਘੋੜਾ ਦੇ ਕੇ ਆਖਿਆ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵੱਡੇ ਸਾਹਿਬਜ਼ਾਦੇ ਸਾਡੇ ਸਦਾ ਹੀ ਪੂਜਣਯੋਗ ਹਨ, ਅਸੀਂ ਉਹਨਾਂ ਦੀ ਆਗਿਆ ਨਹੀਂ ਮੋੜ ਸਕਦੇ। ਦੂਸਰੇ ਦਿਨ ਗੁਰੂ ਅਰਜਨ ਦੇਵ ਜੀ ਨੇ ਕਮਲੀਏ ਨਾਲ ਆਪਣਾ ਇੱਕ ਸਿੱਖ ਭੇਜ ਕੇ ਘੋੜਾ ਤੇ 1000 ਰੁਪਈਆ ਬਾਬਾ ਜੀ ਪਾਸ ਡੇਰੇ ਬਾਬੇ ਨਾਨਕ ਭੇਜ ਦਿੱਤਾ, ਜਿਸ ਨੂੰ ਵੇਖ ਕੇ ਬਾਬਾ ਸ਼੍ਰੀ ਚੰਦ ਜੀ ਨੇ ਅਤੇ ਕਮਲੀਏ ਪਾਸੋਂ ਗੁਰੂ ਜੀ ਦੇ ਸਤਿਕਾਰ ਕਰਨ ਦੀ ਗੱਲ ਸੁਣ ਕੇ ਪ੍ਰਸੰਨ ਹੋ ਕੇ ਬਚਨ ਕੀਤਾ ਕਿ ਗੁਰੂ ਘਰ ਵਿੱਚ ਧਨ ਅਤੇ ਘੋੜੇ ਸਦਾ ਹੀ ਵਧਦੇ ਰਹਿਣਗੇ।